ਹਾਂਜੀ, ਅੱਜ ਤਾਂ ਆਪਾਂ ਕਰਨ ਲੱਗੇ ਆ ਅਠਾਰਵਾਂ ਵਲੌਗ ਸਟਾਰਟ ਤੇ ਬਾਕੀ ਆਪਾਂ ਚੱਲੇ, ਤੁਹਾਨੂੰ ਪਤਾ ਹੀ ਹੈ ਅੱਗੇ ਵਾਂਗੂ ਜਿਵੇਂ ਆ ਖੜਾ ਆਪਣਾ ਚੋਬਰ ਕਲਾਸ ਲਾਉਣ ਤੇ ਬਾਕੀ ਚਲੋ ਤੁਹਾਨੂੰ ਮਿਲਦੇ ਆ ਆਪਣੇ ਸ਼ਹਿਰ ਜਾ ਕੇ ਆਪਣੇ ਯਾਰਾਂ ਕੋਲੇ। ਲੋ ਵੀ ਚੋਬਰੋ, ਠੰਡ ਬਹੁਤ ਆ ਗਈ, ਦੇਖੋ ਕਿਉਂ ਧੁੰਦ ਦੇਖੋ ਤੁਸੀਂ। ਵਧੀਆ ਰਹੇਗਾ। ਅੱਜ ਮੈਂ ਟਰੈਕ ਸੂਟ ਜਿਹਾ ਪਾਇਆ ਆ, ਮੈਨੂੰ ਪਤਾ ਸੀ ਵੀ ਅੱਜ ਮਾਹੌਲ ਸੈੱਟ ਨਹੀਂ ਹੈਗਾ। ਚਲੋ ਤੁਹਾਨੂੰ ਫਿਰ ਮਿਲਦੇ ਆ ਚੱਲ ਕੇ। ਲੋ ਵੀ ਗਾਇਜ਼, ਆਪ ਪਹੁੰਚ ਚੁੱਕੇ ਆਪਣੇ ਯਾਰਾਂ ਕੋਲੇ। ਉਹ ਖੜੇ ਆ ਦੋ ਦੋ ਜਾਣੇ, ਠੀਕ ਹੈ ਨਾ, ਆਪਣੇ ਯਾਰ। ਹਾਂ ਵੀ ਫਿਰ ਨਵੀਤਾ ਜੀ, ਅੱਜ ਮੈਂ ਕਹਿਣ ਲੱਗਦਾ,
ਸਿੱਧਾ ਹੀ ਬੰਨ ਸਕਦਾ ਘੈਂਟ ਲੱਗਦਾ।
ਠੀਕ ਹੈ ਨਾ ਗਾਇਜ਼, ਤੇ ਮਿਲਦੇ ਆ ਤੁਹਾਨੂੰ, ਹਾਂ ਮਿਲਦੇ ਥੋੜੇ ਟਾਈਮ ਤੱਕ ਆ, ਠੀਕ ਹੈ ਨਾ ਗਾਇਜ਼।
ਥੋੜੇ ਟਾਈਮ ਤੱਕ।
ਹਾਂਜੀ ਗਾਇਜ਼, ਤਿੰਨ ਦਿਨਾਂ ਬਾਅਦ ਆਪਾਂ ਚੱਲੇ ਆ ਦੁਬਾਰੇ ਆਪਣੀ ਕਲਾਸ ਲਾਉਣ ਤੇ ਬਾਕੀ ਤੁਹਾਨੂੰ
ਕਲਾਸ ਲਾਉਣ। ਉੱਥੇ ਪਹੁੰਚ ਕੇ ਜਾ
ਬਰਨਾਲੇ ਬੱਸ ਅੱਡੇ 'ਤੇ ਪਹੁੰਚ ਕੇ ਕੀ ਦੱਸਦੇ ਆ।
ਦੱਸਦੇ ਆ ਕਿ ਕਲਾਸ ਲੱਗਣੀ ਆ ਕਿ ਨਹੀਂ ਲੱਗਣੀ।
ਲੋ ਵੀ ਗਾਇਜ਼, ਆਪਾਂ ਪਹੁੰਚ ਚੁੱਕੇ ਹਾਂ। ਬੋਲਿਆ ਕਰ ਮੇਰਾ ਸਾਰਿਆ,
ਹਾਂਜੀ ਹਾਂਜੀ ਗਾਇਸ, ਬੱਸ ਸਟੈਂਡ ਪਹੁੰਚ ਗਏ ਪਹੁੰਚ ਗਏ ਹੁਣ।
ਆ ਜਾ।
ਚੱਲਿਆ
ਉਧਰ ਵੀ ਜਾਣਾ, ਇੱਧਰ ਦੀ ਜਾਣਾ,
ਤੇਰੀ ਮਰਜ਼ੀ ਚੱਲ ਯਾਰ, ਇੱਧਰ ਨਹੀਂ ਆਉਂਦੀ ਆ।
ਉਧਰ ਦੀ ਚੱਲ, ਉਧਰ ਉਧਰ ਦੀ ਚੱਲਦੇ ਆ।
ਆਹੋ, ਫਿਰ ਤੂੰ
ਲੋ ਗਾਇਜ਼, ਆਪਾਂ ਪਹੁੰਚ ਚੁੱਕੇ ਆ। ਸੋਹਣੇ ਮੁੰਡੇ, ਸੋਹਣੇ ਮੁੰਡੇ, Bus stand.
ਬੱਸ ਸਟੈਂਡ, ਬੱਸ ਸਟੈਂਡ।
ਹਾਂਜੀ ਗਾਇਜ਼, ਹੁਣ ਅਸੀਂ ਕੀ ਖਾ ਕੇ ਆਏ ਆ?
ਕੁਲਚਾ,
ਕੁਲਚਾ ਖਾ ਕੇ ਆਏ ਸੀ। ਹੁਣ ਸਾਡਾ ਮਨ ਸੀਗਾ ਕੀ ਖਾਣ ਦਾ?
ਕਚੌਰੀਆਂ।
ਕਚੋਰੀਆਂ। ਤੇ ਆ ਬਾਈ ਪਹੁੰਚ ਚੁੱਕੇ ਆਪਣੇ ਕੋਲੇ। ਅਸੀਂ ਵੇਟ ਕਰਦੇ ਸੀ ਇੱਥੇ ਵੀ ਕੋਈ ਆਵੇ, ਕਚੋਰੀਆਂ ਖਾਵਾਂਗੇ, ਤੇ ਬਾਈ ਆ ਗਿਆ। ਬਾਈ ਕੁਲਚੇ ਤੇ ਬਾਅਦ ਕਚੋਰੀਆਂ ਹਨਾ। ਹਲੋ ਵੀ ਗਾਇਜ਼, ਆਪਣੀਆਂ ਕਚੋਰੀਆਂ, ਠੀਕ ਹੈ ਨਾ, ਖਾ ਕੇ ਆ ਰਹੀ। ਚੱਲ ਪਹਿਲਾਂ ਤੇ ਤੂੰ ਦੱਸ। ਚੱਲ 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 ਖਾ। ਹਾਂ
ਵਧੀਆ, ਓਕੇ।
ਵਧੀਆ, ਓਕੇ ਪੂਰੀ। ਲੈ ਫਿਰ ਇੱਧਰ ਆ।
ਹੂੰ ਜਰਾ ਜਰਾ ਬਾਕੀ ਜਦੋਂ ਤੁਹਾਨੂੰ ਦਿਖਾਉਣੇ ਆ ਜਦੋਂ ਆਪਾਂ ਗਏ ਕਲਾ ਲਾ ਕੇ ਆ ਗਏ।
ਕਲਾਸ ਲਾਉਣ, ਕਲਾਸ ਲਾ ਕੇ ਆ ਗਏ।
ਹੂੰ ਓਕੇ ਗਾਇਜ਼, ਲੋ ਵੀ ਗਾਇਜ਼ ਆਪਾਂ
ਓਕੇ, ਕਲਾਸ 'ਚ ਪਹੁੰਚ ਗਏ ਜੀ।
ਪਹੁੰਚ ਚੁੱਕੇ ਆ, ਠੀਕ ਹੈ ਨਾ? ਬਾਕੀ ਤੁਹਾਨੂੰ
ਕਲਾਸ ਲਾਉਣ ਤੋਂ ਬਾਅਦ ਮਿਲਦੇ ਆ।
ਹਾਂ ਕਲਾਸ ਲਾਉਣ ਤੋਂ ਬਾਅਦ ਮਿਲਦੇ ਆ। ਹਾਂਜੀ ਗਾਇਜ਼, ਹੁਣ ਆਪਣੀ ਕਲਾਸ ਲੱਗ ਚੁੱਕੀ ਹੈ ਤੇ ਧੁੱਪ ਨਿਕਲ ਆਈ, ਉਹ ਦੇਖ ਸਕਦੇ ਤੁਸੀਂ।
ਕਲਾਸ ਲੱਗ ਗਈ ਆ।
ਤੇ ਹੁਣ ਆਪਾਂ ਚੱਲੇ ਆ ਬੱਸ ਸਟੈਂਡ ਤੇ, ਤੁਹਾਨੂੰ ਉੱਥੇ ਚੱਲ ਕੇ ਮਿਲਦੇ ਨਹੀਂ ਦਿਖਾਉਣੇ ਆ, ਜੇ ਦਿਖਾ ਹੋਇਆ ਠੀਕ ਹੈ ਨਾ, ਫਿਰ ਨਹੀਂ ਬੱਸ 'ਚ ਬੈਠਾਂਗੇ, ਰਾਏਕੋਟ ਪਹੁੰਚੇ ਉਦੋਂ ਦਿਖਾਵਾਂਗੇ, ਠੀਕ ਹੈ ਨਾ?
ਬੱਸ ਸਟੈਂਡ ਮਿਲਦੇ ਆ। ਹਾਂਜੀ, ਰਾਏਕੋਟ ਜਾਂ ਬੱਸ ਸਟੈਂਡ।
ਕਿੱਥੇ ਦਿਖਾਵਾਂਗੇ? ਹਾਂ ਬੱਸ ਸਟੈਂਡ। ਓਕੇ, ਫਿਰ ਮਿਲਦੇ ਆ। ਹਾਂਜੀ ਗਾਇਜ਼, ਹੁਣ ਆਪਾਂ ਆ ਗਏ ਸੀ ਉੱਥੇ ਰਾਏਕੋਟ ਟਾਈਮ ਨਾਲ। ਹੁਣ ਆਪਾਂ ਕੀ ਖਾ ਕੇ ਪੀ ਕੇ ਆਏ ਓਏ?
ਓਕੇ ਵੀਰੇ।
ਕੁਲਚੇ ਫੇਰ ਖਾ ਲਏ ਉੱਥੋਂ ਆ ਕੇ। ਤੇ ਚਲੋ ਮਿਲਦੇ ਆ ਤੁਹਾਨੂੰ ਫਿਰ ਪਿੰਡ ਚੱਲ ਕੇ। ਹੁਣ ਆਪਾਂ ਪਿੰਡ ਹੀ ਚੱਲਦੇ ਆ, ਠੀਕ ਹੈ ਨਾ ਜੀ? ਕੌਫੀ ਕਾਫੀ ਦਾ ਮੂਡ ਹੋਇਆ, ਬਸ ਪੀਣੀ ਆ।
ਨਾ, ਮੈਂ ਤਾਂ ਪੀਣੀ ਨਹੀਂ ਵੀਰੇ, ਤੁਸੀਂ ਪੀ ਸਕਦੇ ਹੋ।
ਚਲੋ ਠੀਕ ਹੈ ਫਿਰ, ਆਪਾਂ ਹੀ ਆਪਾਂ ਵੀ ਨਹੀਂ ਪੀਣੀ ਕੌਫੀ, ਜੇ ਨਹੀਂ ਜਾਂਦਾ ਮੇਰਾ ਸਾਲਾ।
ਓਕੇ, ਚੰਗਾ।
ਤੇ ਚਲੋ ਮਿਲਦੇ ਆ ਫਿਰ,
ਟਾਈਮ ਨਾਲ ਘਰੇ, ਮੈਂ ਘਰੇ ਆ ਕੇ।
ਤੇ ਮਿਲਦੇ ਆ ਫਿਰ ਘਰੇ ਚੱਲ ਕੇ। ਹਾਂਜੀ ਗਾਇਜ਼, ਆਪਾਂ ਚੱਲੇ ਪਿੰਡ ਨੂੰ। ਆਹ ਦੇਖੋ ਇੱਧਰ ਟਾਇਰ ਪੈਂਚਰ ਕਰਾ ਲਿਆ ਪਤੰਦਰ ਨੇ। ਤੂੰ ਵੀ ਹੁਣ ਪਵਾਈ ਸੀ ਓਏ?
ਹੋਰ ਆਪਣੀ ਪਵਾਈ ਜੀ, ਟਿਊਬ ਪਵਾ ਕੇ ਤੁਰੇ ਸੀ।
ਤੂੰ ਹੁਣੀ ਪਵਾ ਕੇ ਤੁਰੇ ਸੀ ਨਵੀਂ। ਆਹ ਲੋ ਕਰ ਲਿਆ ਕੰਮ, ਤੈਨੂੰ ਤਾਂ ਚਲਾਉਣਾ ਨਹੀਂ ਆਉਂਦਾ ਬਸ ਬੰਦਾ ਆ। ਰੋੜਾ ਓਏ ਗਾਇਜ਼, ਇਹ ਤੁਹਾਨੂੰ ਜਾਣਾ ਹੈ ਪ੍ਰੋਸੈਸ ਵਾਲਾ ਬੰਦਾ ਇਹ, ਠੀਕ ਹੈ ਨਾ ਗਾਇਜ਼? ਇਹ ਮੈਨੂੰ ਇੱਥੇ ਹੀ ਮਿਲਿਆ ਸੀ, ਹਜੇ ਮੈਂ ਨਿਕਲਿਆ ਹੀ ਰੈਕੋਰਡ ਮਿਲ ਗਿਆ। ਚੱਲ ਹੁਣ ਦੇਖਦੇ ਹਾਂ ਗਾਇਜ਼। ਹਾਂਜੀ, ਹੁਣ ਆਪਾਂ ਆ ਫਨੀ ਵੀਡੀਓ ਦੀ ਕੀ ਕਰਨਾ ਓਏ?
ਤਿਆਰੀ। ਬਣਾਉਣਾ ਬਣਾਉਣ ਦਾ ਤਿਆਰ ਕਰ।
ਕਾਦੀ ਤੇ ਅੱਜ ਅੱਜ ਦਾ ਰੋਲ ਮੋਟਾ ਕਰ ਰਿਹਾ, ਕਾਹਦਾ ਕਰ ਰਿਹਾ?
ਲਾਲੇ ਦਾ ਲਾਲਾ ਗਾਹਕ ਦਾ ਨਹੀਂ, ਨੌਕਰ ਦਾ ਇਹਦੇ ਨਾਲ।
ਲਾਲੇ ਤੂੰ ਤੇ ਗਾਹਕ ਦਾ ਰੋਲ ਮੈਂ ਕਰ ਰਿਹਾ। ਤੇ ਬਾਕੀ ਚਲੋ ਤੁਹਾਨੂੰ ਮਿਲਦੇ ਆ ਕੱਲ ਨੂੰ ਇੱਕ ਨਵੇਂ ਵਲੌਗ ਦੇ ਨਾਲ। ਕੀ ਕਰੋ ਚੈਨਲ ਨੂੰ ਓਏ?
Subscribe, like, comment, share rap.
ਹਾਂ ਕੀ ਕਰੋ ਓਏ? ਚੁੱਪ। ਕੀ ਕਰੋ?
Subscribe
ਕੀ ਕਰੋ?
ਬਾਲਾ ਨਹੀਂ ਇੰਨਾ ਕੀ ਬੋਲ ਸਕਦਾ।
ਤੇ ਤੂੰ ਬੋਲੇ।
ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ।
ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਬਾਕੀ ਮਿਲਦੇ ਆ ਕੱਲ ਨੂੰ ਇੱਕ ਨਵੀਂ ਵੀਡੀਓ ਨਾਲ।
ਓਕੇ।